ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੁਹਾਨੂੰ ਪਤਾ ਭਰਾਵੋ, ਪਿੰਡ ਬਦਰੇ ਦੀ ਨਗਰ ਪੰਚਾਇਤ ਔਰ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਸੜਕਾਂ ਦੇ ਆਲੇ ਦੁਆਲੇ ਹਨਾ ਮਿੱਟੀ ਘੱਟਾ ਪਿਆ ਸੀ, ਜ਼ਿਆਦਾ ਭੜੀਆਂ ਭੜੂਆਂ ਬਣਾਈਆਂ ਹੋਈਆਂ ਸੀ ਭਰਾਵੋ ਹਨਾ, ਉਹ ਚੁਕਾ ਕੇ ਜੇਸੀਬੀ ਨਾਲ ਪਿੰਡ ਦੀ ਨਗਰ ਪੰਚਾਇਤ ਵੱਲੋਂ ਨਾਲ ਸਰਪੰਚ ਨਾਜ਼ਮ ਸਿੰਘ, ਗੁਰਪ੍ਰੀਤ ਸਿੰਘ ਮੈਂਬਰ ਸਾਹਿਬ, ਉਹਨਾਂ ਦੇ ਨਾਲ ਪ੍ਰੀਤ ਸਿੰਘ ਜੀ ਮੈਂਬਰ ਔਰ ਜਗਰਾਜ ਸਿੰਘ ਜੀ ਮੈਂਬਰ ਸਾਡਾ, ਉਹਨਾਂ ਵੱਲੋਂ ਸਾਰੀ ਇਹ ਕੋਲੇ ਖੜ ਕੇ, ਆਹ ਕਿਸਾਨ ਦਾ ਖੇਤ ਆ ਭਰਾਵੋ, ਦੇਖੋ ਦਰਸ਼ਨ ਸਿੰਘ ਦਾ ਖੇਤ ਆ, ਦਰਸ਼ਨ ਸਿੰਘ ਦਾ ਖੇਤ ਆ ਤੇ ਕੋਲੇ ਖੜ ਕੇ ਝੋਨੇ ਦੇ ਵਿੱਚ ਜਿੰਨੀ ਸੜਕ ਆਉਂਦੀ ਸੀ ਫਰਮਾਂ ਨੂੰ ਜਿਹੜਾ ਇਹ ਪੂਰਾ ਕੀਤਾ ਜਾ ਰਿਹਾ। ਬਈ ਦਰਸ਼ਨ ਸਿੰਘ ਜੀ, ਜਿਹੜਾ ਕੰਮ ਕਰ ਰਹੀ ਹੈ ਪੰਚਾਇਤ, ਉਹ ਤੋਂ ਤੁਸੀਂ ਖੁਸ਼ ਹੋ?
ਬਹੁਤ ਵਧੀਆ ਜੀ, ਪੂਰਾ ਖੁਸ਼ ਹਾਂ ਜੀ, ਬਹੁਤ ਵਧੀਆ, ਚੰਗੀ ਗੱਲ।
ਅੱਛਾ, ਕੀ ਕਹਿਣਾ ਚਾਹੁੰਦੇ ਆ ਨਗਰ ਪੰਚਾਇਤ ਵਾਸਤੇ ਤੁਸੀਂ?
ਬਹੁਤ ਧੰਨਵਾਦ ਹੈ ਜੀ ਪੰਚਾਇਤ, ਹਰੇਕ ਪਿੰਡ ਦੀ ਪੰਚਾਇਤ ਨੂੰ ਇਹ ਕੰਮ ਕਰਨੇ ਚਾਹੀਦੇ।
ਬਹੁਤ ਬਹੁਤ ਧੰਨਵਾਦ ਆ। ਕਿਸਾਨ ਕੋਲੇ ਖੜ ਕੇ ਦੇਖੋ ਝੋਨਾ ਵੀ ਥੋੜਾ ਥੋੜਾ ਦੱਬਿਆ ਜਾ ਰਿਹਾ ਕਿਉਂਕਿ ਜਿੰਨੀ ਫਰਮ ਪੂਰੀ ਹੁੰਦੀ ਹੈ ਉਹਨੂੰ ਕਰ ਰਿਹਾ। ਬਹੁਤ ਬਹੁਤ ਧੰਨਵਾਦ ਆ ਕਿਉਂਕਿ ਲੰਘਣ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਸੀ। ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਧੰਨਵਾਦ ਐਮਐਲਏ ਸਾਹਿਬ ਦਾ, ਨਾਲੇ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਰਹੇ ਨੇ, ਜਿਹੜੇ ਪ੍ਰਸ਼ਾਸਨ ਨੇ ਸਹਿਯੋਗ ਦਿੱਤਾ,
ਮਸ਼ੀਨਰੀ ਮੁਹੱਈਆ ਕਰਾਈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੀ ਆਪਣੇ ਵੱਲੋਂ ਨਗਰ ਬਦਰੇ ਦੇ ਵੱਲੋਂ ਕਿਉਂਕਿ
ਜੇਸੀਬੀ ਮੁਹੱਈਆ ਕਰਾਈ।
PWD ਦੇ ਅਧਿਕਾਰੀਆਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਉਹਨਾਂ ਨੇ ਜੀਸੀਬੀ ਮੁਹੱਈਆ ਕਰਵਾਈ। ਐਮਐਲਏ ਲਾਭ ਸਿੰਘ ਉਗੋਕੇ, ਉਹਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵੀ ਵਿੱਚ ਦੱਸਿਆ ਵੀ ਬੰਦਿਆਂ ਨੂੰ ਕਹਿ ਕੇ ਸਾਡਾ ਇਹ ਕੰਮ ਕਰਵਾਇਆ ਜੀ ਪਿੰਡ ਦਾ।
ਅੱਛਾ ਜੀ, ਔਰ ਬਹੁਤ ਵੱਡਾ ਸਹਿਯੋਗ ਭਗਵੰਤ ਮਾਨ ਇਹਦਾ ਮੁੱਖ ਮੰਤਰੀ ਦਾ ਕਿਉਂਕਿ
ਭਗਵੰਤ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਆ ਤੇ ਸਾਡਾ ਨੂੰ ਸਾਥ ਮਿਲ ਰਿਹਾ ਪਿੰਡ ਦੇ ਕਿਸਾਨਾਂ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਭਰਾਵੋ ਸਹਿਯੋਗ ਦਿੱਤਾ, ਸਾਥ ਦਿੱਤਾ।
ਧੰਨਵਾਦ ਸਾਰਿਆਂ ਦਾ ਜੀ।
ਬਾਕੀ ਸਿਰੇ ਕਿਸੇ ਨਾਲ ਕੋਈ ਪੱਖਪਾਤ ਤਾਂ ਨਹੀਂ ਰੱਖਿਆ ਜਾ ਰਿਹਾ ਵਿੱਚ, ਕਹਿੰਦੇ ਵੀ ਯਾਰ ਕਿਤੋਂ ਘੱਟ ਕਿਤੋਂ ਵੱਧ,
ਕੋਈ ਪੱਖਪਾਤ ਨਹੀਂ ਕਿਸੇ ਨਾਲ,
ਨਾ ਨਾ,
ਜਿੰਨੇ ਏਰੀਆ ਇਹ ਪੂਰਾ ਕਰਨਾ ਸਾਰਾ ਆਪਾਂ।
ਸਾਰਾ ਇੱਕੋ ਜਿਹੀ ਰੋਡ ਹੈ।
ਇੱਕੋ ਜਿਹਾ ਜੀ। ਹਾਂਜੀ ਹਾਂਜੀ, ਇਹ
ਉਹ ਜਗ੍ਹਾ ਤੇ ਫੀਤਾ ਲਾ ਕੇ।
ਬਹੁਤ ਬਹੁਤ ਧੰਨਵਾਦ ਆ।
ਬਾਦਰਾ ਭੈਣੀ ਲਿੰਕ ਸੜਕ ਹੈ ਜੀ ਇਹ।
ਇਹ ਬਾਦਰਾ ਭੈਣੀ ਲਿੰਕ ਸੜਕ ਆ, ਬਹੁਤ ਬਹੁਤ ਧੰਨਵਾਦ ਆ ਕਿਉਂਕਿ ਕਿਸੇ ਵੀ ਕਿਸਾਨ ਨਾਲ ਕੋਈ ਪੱਖਪਾਤ ਨਹੀਂ, ਜਿੰਨੀ ਇਹ ਫਰਮ ਬਣਦੀ ਆ, ਜਿੰਨੀਆਂ ਫਰਮਾਂ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਫੀਤਾ ਲਾ ਕੇ ਕੀਤੀਆਂ ਜਾ ਰਹੀਆਂ ਨੇ।
ਫੀਤਾ ਲਾ ਲਾ ਕੇ ਬਰਮਾ ਪੂਰੀਆਂ ਕਰੀਆਂ ਜਾ ਰਹੀਆਂ ਨੇ।
ਕਿਸੇ ਵੀ ਕਿਸਾਨ ਨੂੰ ਕੋਈ ਵੀ ਸਮੱਸਿਆ ਨਹੀਂ ਆ ਰਹੀ ਕਿਉਂਕਿ ਲੰਘਣ ਦੇ ਵਿੱਚ ਵੀ ਬਹੁਤ ਜ਼ਿਆਦਾ ਸਮੱਸਿਆ ਸੀ ਭਰਾਵੋ, ਤੁਹਾਨੂੰ ਪਤਾ ਕਿਉਂਕਿ ਜਦੋਂ ਝੋਨਾ ਝਾਨਾ ਵੱਢਦੇ ਸੀ ਜਾਂ ਕੋਈ ਚੀਜ਼ ਆ ਜਾਂਦੀ ਸੀ ਟ੍ਰੈਫਿਕ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਸੀ। ਇਹ ਸੜਕ ਤੇ ਪਾਣੀ ਵੀ ਬਹੁਤ ਜ਼ਿਆਦਾ ਖੜਦਾ ਸੀ, ਇਸ ਕਰਕੇ ਸਾਰੀ ਪੰਚਾਇਤ ਨੇ ਬਹੁਤ ਵਧੀਆ ਉਪਰਾਲਾ ਕੀਤਾ। ਨਾਲ ਲਾਭ ਸਿੰਘ ਜੀ ਉਗੋਕੇ ਹਲਕਾ ਭਦੌੜ ਦੇ ਐਮਐਲਏ, ਉਹਨਾਂ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਨਾਲ ਹੀ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ, ਉਹਨਾਂ ਦੇ ਸਦਕਾ ਇਹ ਜਿਹੜਾ ਕੰਮ ਸਾਰਾ ਅੱਜ ਪਿੰਡ ਬਦਰੇ ਦੇ ਵਿੱਚ ਹੋ ਰਿਹਾ। ਬਹੁਤ ਬਹੁਤ ਧੰਨਵਾਦ ਹੈ ਜੀ।
ਉਸ ਤੋਂ ਬਾਅਦ।